ਵਰ੍ਹਦੇ ਮੀਂਹ 'ਚ ਯਾਰ ਨੌਜਵਾਨਾਂ ਦਾ ਹੌਸਲਾ ਦੇਖੋ ਹਨਾ, ਸੇਵਾ ਤਾਂ ਦੇਖੋ ਸਾਰੇ ਹੀ ਕਰਦੇ ਆ। ਹੜ੍ਹ ਪੀੜਤਾਂ ਲਈ ਸਾਰੇ ਹਰੇਕ ਪਿੰਡਾਂ ਦੇ ਵਿੱਚੋਂ ਜਿਹੜਾ ਰਾਸ਼ਨ ਜਾਂਦਾ ਹੈਗਾ, ਪਰ ਆਹ ਨੌਜਵਾਨਾਂ ਦਾ ਯਾਰ ਹੌਸਲਾ ਦੇਖੋ ਨਾ, ਪੂਰਾ ਫੁੱਲ ਮੀਂਹ ਪੈ ਰਿਹਾ ਨਾ, ਛਤਰੀਆਂ ਲੈ ਕੇ, ਬੋਰੀਆਂ ਉੱਪਰ ਸਿਰਾਂ ਦੇ ਉੱਪਰ ਲੈ ਕੇ ਜਿਹੜਾ ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਕੇ ਟਰਾਲੀ 'ਚ ਜਮ੍ਹਾਂ ਕਰਦੇ ਨੇ ਹਨਾ। ਤੇ ਹੜ੍ਹ ਪੀੜਤਾਂ ਵਾਸਤੇ ਇਹ ਨੌਜਵਾਨਾਂ ਨੇ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ। ਪਿੰਡ ਵਜੀਦਕੇ ਖੁਰਦ ਦੇ ਇਹ ਨੌਜਵਾਨ ਨੇ ਤੇ ਇਹ ਸਾਰੇ ਹੀ ਨੌਜਵਾਨ ਨੇ, ਨਵੇਂ ਮੁੰਡੇ ਨੇਗੇ ਹਨਾ, ਸੂਝਵਾਨ ਨੇ, ਪੜ੍ਹੇ ਲਿਖੇ ਨੇਗੇ। ਹੜ੍ਹ ਪੀੜਤਾਂ ਵਾਸਤੇ ਇਹ ਰਾਸ਼ਨ ਇਕੱਠਾ ਕਰਦੇ ਆ ਪਿੰਡ ਵਜੀਦਕੇ ਖੁਰਦ ਦੇ ਵਿੱਚੋਂ। ਤੇ ਇਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ, ਦੇਖੋ, ਨਹੀਂ ਤਾਂ ਹਨਾ ਮੀਂਹ ਪੈਂਦੇ ਦੇ ਵਿੱਚ ਕਿਹੜਾ ਨਿਕਲਦਾ, ਵਰ੍ਹਦੇ ਮੀਂਹ ਦੇ ਵਿੱਚ ਛਾਤਰੀਆਂ ਲੈ ਕੇ ਹਨਾ ਘਰ ਘਰ ਜਾ ਕੇ ਜਿਹੜਾ ਰਾਸ਼ਨ ਇਕੱਠਾ ਕਰਦੇ ਨੇ, ਜਿਵੇਂ ਕਿ ਆਟਾ ਹੋ ਗਿਆ, ਦਾਲਾਂ ਹੋ ਗਈਆਂ, ਕੋਈ ਤੇਲ ਹੋ ਗਿਆ, ਕੋਈ ਸਾਬਣ, ਕੁਛ ਵੀ, ਜੋ ਵੀ ਜਿੱਦਾਂ ਦੀ ਕਿਸੇ ਦੀ ਸ਼ਰਧਾ ਹੈਗੀ ਹਨਾ, ਕੋਈ 5 ਰੁਪਏ, 10 ਰੁਪਏ। ਇਸ ਹਾਲਾਤਾਂ ਦੇ ਵਿੱਚ ਜੇ ਕੋਈ 5 ਰੁਪਏ ਵੀ ਪਾਉਂਦਾ, 10 ਰੁਪਏ ਵੀ ਪਾਉਂਦਾ ਗਾ, ਤਾਂ ਉਹਦੇ ਲੇਖੇ ਵਿੱਚ ਲੱਗਣਗੇ ਹਨਾ। ਸੋ ਦਾਨ ਜਿਹੜਾ ਤੁਸੀਂ ਹੜ੍ਹ ਪੀੜਤਾਂ ਲਈ ਜਿੰਨਾ ਵੀ ਤੁਹਾਡੀ ਸ਼ਰਧਾ, ਪੈਸੇ ਦੀ, ਮਾਇਆ ਜੋ ਵੀ ਹਨਾ, ਇੱਕ ਚਿਹਰੇ ਤੇ ਖੁਸ਼ੀ ਦੇਖੋ ਯਾਰ ਕਿੰਨੀ ਹੈਗੀ ਹਨਾ। ਤੇ ਇਹਨਾਂ ਨੌਜਵਾਨਾਂ ਲਈ ਯਾਰ ਤੁਸੀਂ ਕੀ ਕਹੋਗੇ ਹਨਾ? ਕਮੈਂਟ ਦੇ ਵਿੱਚ ਆਪਦੇ ਵਿਚਾਰ ਜਿਹੜੇ ਜ਼ਰੂਰ ਦਿਓ ਤੇ ਇਹਨਾਂ ਦੀ ਚੜ੍ਹਦੀ ਕਲਾ ਲਈ ਤੇ ਹੜ੍ਹ ਖਤਮ ਹੋਣ ਲਈ ਤੇ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।